ਭਾਈ ਸਾਹਿਬ।
ਹਾਂਜੀ।
ਇੱਕ ਜਦੋਂ ਆ ਉਲਟੇ ਪਾਸੇ ਰਹੇ ਹੋ, ਇੱਕ ਤੁਸੀਂ ਬੈਠੇ ਤਿੰਨ ਜਾਣੇ ਹੋ।
ਓ ਜਨਾਬ, ਸਾਨੂੰ ਜਾਣ ਦੋ, ਸਾਡਾ ਪਿਓ ਬਿਮਾਰ ਆ।
ਉਹ ਪਿਓ ਬਿਮਾਰ ਕਰਦਿਆਂ ਕਰਦਿਆਂ ਕਿਤੇ ਆਪ ਨਾ ਸਵਰਗਵਾਸ ਹੋ ਜਿਓ। ਤੇ ਇੱਕ, ਉਹ ਲੈ, ਮੈਂ ਤੇ ਆਖਿਆ ਹੈਲਮਟ ਪਾਇਆ ਤੁਸੀਂ।
ਓ ਜਨਾਬ, ਇਹ ਹੈਲਮਟ ਨਾਲੋਂ ਘੱਟ ਆ, ਹੈਲਮਟ ਨਾਲੋਂ ਜ਼ਿਆਦਾ ਲਿਸ਼ਕਣ ਡਈ ਟਿੰਡ ਸਾਡੀ। ਜਾਣ ਦੋ ਹੁਣ ਸਾਨੂੰ।
ਉਹ ਰੁਕੋ, ਰੁਕੋ ਭਾਈ, ਰੁਕੋ, ਰੁਕੋ। ਭਾਈ ਸਾਹਿਬ।
ਹਾਂਜੀ।
ਇੱਕ ਜਦੋਂ ਆ ਉਲਟੇ ਪਾਸੇ ਰਹੇ ਹੋ, ਇੱਕ ਤੁਸੀਂ ਬੈਠੇ ਤਿੰਨ ਜਾਣੇ ਹੋ।
ਓ ਜਨਾਬ, ਸਾਨੂੰ ਜਾਣ ਦੋ, ਸਾਡਾ ਪਿਓ ਬਿਮਾਰ ਆ।
ਉਹ ਪਿਓ ਬਿਮਾਰ ਕਰਦਿਆਂ ਕਰਦਿਆਂ ਕਿਤੇ ਆਪ ਨਾ ਸਵਰਗਵਾਸ ਹੋ ਜਿਓ। ਤੇ ਇੱਕ, ਉਹ ਲੈ, ਮੈਂ ਤੇ ਆਖਿਆ ਹੈਲਮਟ ਪਾਇਆ ਤੁਸੀਂ।
ਓ ਜਨਾਬ, ਇਹ ਹੈਲਮਟ ਨਾਲੋਂ ਘੱਟ ਆ।
ਉਹ ਰੁਕੋ, ਰੁਕੋ ਭਾਈ, ਰੁਕੋ, ਰੁਕੋ। ਭਾਈ ਸਾਹਿਬ।
ਹਾਂਜੀ।
ਇੱਕ ਜਦੋਂ ਆ ਉਲਟੇ ਪਾਸੇ ਰਹੇ ਹੋ, ਇੱਕ ਤੁਸੀਂ ਬੈਠੇ ਤਿੰਨ ਜਾਣੇ ਹੋ।
ਓ ਜਨਾਬ, ਸਾਨੂੰ ਜਾਣ ਦੋ, ਸਾਡਾ ਪਿਓ ਬਿਮਾਰ ਆ।
ਉਹ ਪਿਓ ਬਿਮਾਰ ਕਰਦਿਆਂ ਕਰਦਿਆਂ ਕਿਤੇ ਆਪ ਨਾ ਸਵਰਗਵਾਸ ਹੋ ਜਿਓ। ਤੇ ਇੱਕ, ਉਹ ਲੈ, ਮੈਂ ਤੇ ਆਖਿਆ ਹੈਲਮਟ ਪਾਇਆ ਤੁਸੀਂ।
ਓ ਜਨਾਬ, ਇਹ ਹੈਲਮਟ ਨਾਲੋਂ ਘੱਟ ਆ।
ਉਹ ਰੁਕੋ, ਰੁਕੋ ਭਾਈ, ਰੁਕੋ, ਰੁਕੋ। ਭਾਈ ਸਾਹਿਬ।
ਹਾਂਜੀ।
ਇੱਕ ਜਦੋਂ ਆ ਉਲਟੇ ਪਾਸੇ ਰਹੇ ਹੋ, ਇੱਕ ਤੁਸੀਂ ਬੈਠੇ ਤਿੰਨ ਜਾਣੇ ਹੋ।
ਓ ਜਨਾਬ, ਸਾਨੂੰ ਜਾਣ ਦੋ, ਸਾਡਾ ਪਿਓ ਬਿਮਾਰ ਆ।
ਉਹ ਪਿਓ ਬਿਮਾਰ ਕਰਦਿਆਂ ਕਰਦਿਆਂ ਕਿਤੇ ਆਪ ਨਾ ਸਵਰਗਵਾਸ ਹੋ ਜਿਓ। ਤੇ ਇੱਕ, ਉਹ ਲੈ, ਮੈਂ ਤੇ ਆਖਿਆ ਹੈਲਮਟ ਪਾਇਆ ਤੁਸੀਂ।
ਓ ਜਨਾਬ, ਇਹ ਹੈਲਮਟ ਨਾਲੋਂ ਘੱਟ ਆ।